ਉਨ੍ਹਾਂ ਦਾ ਹਾਰਦਿਕ ਸਵਾਗਤ ਕਰਦੇ ਹੋਏ ਨਿੱਗੀ ਜੀ ਆਖਦੇ ਜਾ ਰਹੇ ਆ ਯਾਰ ਬਈ ਜੈਤੂ ਖੇਡੂ ਕੀ ਬਈ ਉਹਦੇ ਨਾਲ ਕਿ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕਿ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਜੀ ਹਾਲੇ ਤੱਕ ਇਹ ਕਹਿੰਦੇ ਦੇ ਕਬਸੇ ਨੂੰ ਹੌਸਪੀਟਲ ਐਡਮਿਟਡ ਹੈ 40 ਹੌਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਹੁੰਦੀ ਚੈੱਕ ਕਰਦੇ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਦੋ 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 ਤੋਂ ਤਿੰਨ ਲੱਗ ਰਹੇ ਜੀ ਦੋ ਸੀ ਜਾਂ ਤਿੰਨ ਸੀਗੇ ਥੋੜੀ ਕਲੈਰਿਟੀ ਹੋਣੀ ਕਿ ਕਿੰਨੀ ਇਤਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹੱਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈਆਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬ ਵਗੈਰੇ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਕਿ ਕਾਫੀ ਜ਼ਿਆਦਾ ਜਿਹੜੇ ਫੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸਨ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਨੂੰ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੋਂ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਭ ਤੋਂ ਵੱਧ ਲੱਗਿਆ ਕਿ ਪੁਰਾਣੀ ਰੰਜਿ ਸੀਗੀ ਆ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ ਜੀ ਥੋੜੀ ਸਾਹਿਬ ਖੁਦ ਲੈ ਕੇ ਉਹ ਹਾਂਜੀ ਬਲ ਸਾਹਿਬ ਇੱਥੇ ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬੋਡੀ ਨੂੰ ਲੈ ਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ ਜਦੋਂ ਇੰਜਰ ਪਿਆ ਪਤਾ ਲੱਗੂਗਾ ਵੀ ਵੀ ਵਿਲ ਅਪਡੇਟ ਯੂ ਅੱਜ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੋ ਕੁਝ ਪਤਾ ਲੱਗਿਆ ਹੋਵੇ ਕੋਈ ਆਪਸੀ ਦੰਗੇ ਸ ਹੈ ਕਿਉਂਕਿ ਉੱਥੇ ਜਾ ਰਹੇ ਬਲੈਰੋ ਗੱਡੀ ਤੇ ਇੱਕ ਸਪਲੇਟਰ ਬਾਈਕ ਤੇ ਆਈ ਨਹੀਂ ਨਹੀਂ ਭਾਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸਿਗੀਆਂ ਜਿਹੜੇ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ ਤੇ ਫਾਇਰਿੰਗ ਕਰਕੇ ਹੱਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ ਸਰ ਜਾਣਕਾਰੀ ਮਿਲ ਰਹੀ ਕੋ ਗੈਂਗਸਟਰ ਲਿੰਕ ਹੈ ਕੋਈ ਨਹੀਂ ਨਹੀਂ ਹੱਲੇ ਨਹੀਂ ਮ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇਗੇ ਨੇ 4 4 4 ਤੋਂ 5 ਲੱਗ ਰਹੇ 4 2 ਸਰ ਇਹਨਾਂ ਦੇ ਕੋਲ ਸੀ ਕੀ ਪੁਲਿਸ ਨੇ ਪੁਖਤਾ ਇੰਤਜ਼ਾਮ ਕੀਤਾ ਨਹੀਂ ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀ ਜੀ ਇੱਥੇ ਜੀ ਵੱਡੀ ਕਪੜਾ ਚੀਜ਼ ਕਿਉਂ ਹੋ ਰਹੀ ਹੈ ਜੀ ਇਹ ਇਹ ਹੁਣ ਇਹ ਤਾਂ ਮੈਂ ਕਿਉਂ ਕਿ ਉਹ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ ਕਿਉਂ ਹੋ ਰਿਹਾ ਇੱਕ ਰਾਣਾ